ਮਾਨਕਾ, ਤੂੰਬੀ ਦਾ ਬਹੁਤ ਸ਼ੌਂਕ ਆ ਮੈਨੂੰ।
ਅੱਛਾ ਜੀ।
ਮੇਰੇ ਕੋਲ ਹੈਗੀ ਵੀ ਹੈ ਤੂੰਬੀ।
ਅੱਛਾ ਜੀ।
ਤੇ ਦੱਸ ਯਾਰ, ਕਿਵੇਂ ਵੱਜਦੀ ਹੈ ਇਹ? ਮਾੜੀ ਮੋਟੀ ਮੈਂ ਵਜਾ ਵੀ ਲੈਣਾ।
ਅੱਛਾ ਜੀ।
ਪਰ ਤੂੰ ਕਲਾਕਾਰ ਬੰਦਾ ਤੇ ਮੈਨੂੰ ਜਾਣਕਾਰੀ ਦੇ, ਤੂੰ ਕਿਵੇਂ ਸਿੱਖੀ ਸੀ ਤੇ ਕਿਵੇਂ ਵੱਜਦੀ ਹੈ ਇਹ?
ਅੱਛਾ ਜੀ, ਜਦੋਂ ਅਸੀਂ ਤੂੰਬੀ
ਹੂੰ
ਉਸਤਾਦ ਬਲਵਿੰਦਰ ਬਿੱਲਾ ਜੀ ਨੇ ਸਾਨੂੰ ਸਿਖਾਈ।
ਅੱਛਾ।
ਉਹਨੇ ਸਾਨੂੰ ਦੋ ਉਂਗਲਾਂ ਲਾਉਣੀਆਂ ਦੱਸੀਆਂ ਜੀ ਐ।
ਅੱਛਾ, ਇੱਕ ਇੱਧਰਲੀ ਤੇ ਇੱਕ ਇੱਧਰਲੀ।
ਦੋ ਬਸ ਆ।
ਅੱਛਾ।
ਮੁੜ ਕੇ ਤੀਜੀ ਉਂਗਲ ਸਾਡੀ ਆਪ ਜੋ ਲੱਗਣ ਲੱਗ ਗਈ, ਸਾਨੂੰ ਮਾੜਾ ਮਾੜਾ ਅੰਦਰੋਂ ਪਤਾ ਸੁਰਾਂ ਦੇ ਹਿਸਾਬ ਨਾਲ ਲੱਗਣ ਲੱਗ ਗਈਆਂ।
ਸੁਰਾਂ ਦੇ ਸੁਰਾਂ ਦੇ ਹਿਸਾਬ ਨਾਲ ਹੁੰਦੀਆਂ ਇੱਧਰਲੀਆਂ। ਹੂੰ ਹੂੰ।
ਅੰਦਰੋਂ ਤਾਰ ਖੜਕਣ ਲੱਗ ਗਈ, ਜਿਵੇਂ ਆਪਣੀ ਤਰਜ਼ ਆ ਉਵੇਂ ਆਪਣੇ ਫੋਟੇ ਲੱਗਣੇ ਆ।
ਜਿਹੜੀ ਖੱਬੇ ਹੱਥ ਤੇਰੇ ਹਨਾ, ਇਧਰ ਇਧਰੋਂ ਸੁਰ ਚੱਲਦੇ ਆ।
ਹਾਂਜੀ, ਇਧਰੋਂ।
ਉਹ ਵੈਸੇ ਵਜਾਉਣੀ ਹੁੰਦੀ ਰੂਟੀਨ ਚ ਹਨਾ।
ਹਾਂਜੀ ਹਾਂਜੀ, ਇਹ ਤਾਂ ਸਪੀਡ ਹੈ ਜੀ ਇਹਦੀ ਵੱਧ ਘੱਟ ਵਾਲੀ।
ਤਰਜ਼ ਕੱਢ ਕੇ ਵਿਖਾ, ਚਮਕੀਲੇ ਦੀ ਕੱਢ ਦੇ ਕੋਈ। ਵਾਹ, ਸਿਰਾ ਯਾਰ। ਹੁਣ ਤੂੰ ਕੱਢ ਮਾਨਕ ਦੀ, ਤੋਤਾ ਉੱਡਿਆ ਬਾਗ ਚੋਂ। ਹਾਂ, ਕਮਾਲ ਆ ਮਾਨਕਾ, ਕਲਾਕਾਰ ਬੰਦਾ ਤੂੰ।
ਬਾਕੀ ਟ੍ਰੇਨਿੰਗ ਬਹੁਤ ਚਿਰ ਦੀ ਹੋ ਗਈ ਜੀ।
ਤੇ ਰੌਲੇ ਦੀ ਕੱਢ ਕੋਈ, ਰੌਲਾ ਬਹੁਤ ਸੁਣਦੇ ਹੁੰਦੇ ਅਸੀਂ।
ਅੱਛਾ ਜੀ, ਰੌਲੀਆਂ ਕੱਢ ਦੇਣਾ ਜੀ।
ਰੌਲੇ ਦੀ ਤਾਂ
ਮੈਂ ਜਦੋਂ ਵੀ ਗਾਇਕੀ ਦੇ ਵਿੱਚ ਪੈਰ ਧਰਿਆ, ਮੈਂ ਉਸਤਾਦ ਕਰਤਾਰ ਵਾਲੇ ਨੂੰ ਮੰਨ ਕੇ ਧਰਿਆ ਸੀ।
ਸੁਣਾ ਫਿਰ, ਉਹਦੀ ਤਰਜ਼ ਸੁਣਾ ਕੋਈ।
ਲਓ ਜੀ।
ਚਾਰ ਪੰਜ ਹਨਾ।
ਹੂੰ।
ਵਾਹ, ਚਾਰ ਪੰਜ ਬੋਲ ਵੀ ਹੋ ਜਾਣ।
ਪੇਕਿਆਂ ਦੇ ਪਿੰਡ ਸੰਗ ਕਰੇ ਨਾ ਕੁਆਰੀ ਕੁੜੀ, ਸੁਰਮਾ ਅੱਖਾਂ ਦੇ ਵਿੱਚ ਪਾਈ ਰੱਖਦੀ, ਨਿੱਤ ਜਾਣ ਕੇ ਜਾਣ ਕੇ ਗਲੀ ਚ ਮੰਜਾ ਡਾਈ ਰੱਖਦੀ ਓ ਚੰਨੋ, ਜਾਣ ਕੇ ਜਾਣ ਕੇ ਗਲੀ ਚ ਮੰਜਾ ਡਾਈ ਰੱਖਦੀ, ਨਿੱਤ ਜਾਣ ਕੇ।
ਕਮਾਲ ਆ ਬਈ।
ਐਂ ਆ ਬਸ ਹੌਲੀ ਹੌਲੀ ਮਾਸਟਰ ਜੀ, ਬਸ ਟ੍ਰੇਨਿੰਗ ਨਾਲ ਬੰਦਾ ਵੱਧ ਜਾਂਦਾ ਹੈ।
ਮਾਨਕਾ, ਰੌਲੇ ਦਾ ਗੀਤ ਆ ਜਗੇ ਬੱਲਬ, ਸਾਡਾ ਇੱਕ ਮਾਸਟਰ ਆ ਅਮਰਿੰਦਰ ਸੰਧੂ, ਉਹ ਬਹੁਤ ਫੈਨ ਆ ਉਹ ਗੀਤ ਦਾ।
ਅੱਛਾ ਜੀ। ਅੱਛਾ ਅੱਛਾ।
ਉਹ ਤਰਜ਼ ਕ- ਸੁਣਾ ਵੀਰ ਬਣ ਕੇ।
ਜਗੂ ਛੜੇ ਦਾ ਬੱਲਬ ਸਾਰੀ ਬੱਲੀ ਆ ਆਏ ਜੋ।
ਹਾਂ, ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ। ਵਾਹ।
ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ ਅਸੀਂ, ਮੀਟਰ ਲਵਾਇਆ ਸਰਕਾਰੀ।
ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ, ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ, ਫਿਰ ਮੀਟਰ ਲਵਾਇਆ ਸਰਕਾਰੀ। ਬੱਲੀਏ ਨੀ ਜਗੂ ਛੜੇ ਦਾ, ਛੜੇ ਦਾ ਬੱਲਬ ਰਾਤ ਸਾਰੀ, ਬੱਲੀਏ ਨੀ ਜਗੂ ਛੜੇ ਦਾ, ਛੜੇ ਦਾ ਬੱਲਬ ਰਾਤ ਸਾਰੀ, ਬੱਲੀਏ ਨੀ ਜਗੂ ਛੜੇ ਦਾ।
ਵਾਹ। ਬੱਲੇ। ਮਾਨਕਾ, ਇੰਟਰਵਿਊ ਤਾਂ ਅਸੀਂ ਸ਼ੌਂਕ ਜਿਹੇ ਨਾਲ ਕਰ ਦਿੰਦੇ ਆ, ਦੂਜੇ ਪੇਜਾਂ ਵਾਲਾ ਕੰਮ ਨਹੀਂ, ਪਰ ਬਾਈ ਸਵਾਦ ਲਿਆਤਾ ਤੂੰ, ਦੁਪਹਿਰਾ ਸਫਲ ਕਰਤਾ।
ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।
ਲੈ ਮਾਨਕਾ, ਜੇ ਆਪਾਂ ਰੌਲੇ ਦੀ ਉਹ ਨਾ ਨਾ ਕੱਢੀ ਭਖੜੇ ਦੇ ਕੰਡੇ ਵਾਂਗੂ, ਫਿਰ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ ਹਾਂਜੀ, ਲੋ ਕੱਢਦੇ ਨੇ, ਆਪਾਂ ਵੇਖ ਲੈਂਦੇ ਟਰਾਈ ਮਾਰ ਕੇ।
ਕੱਢ ਕੱਢ।
ਲਓ ਜੀ,
ਵਾਹ, ਚੱਲੀ ਚੱਲ। ਕੈਮਰੇ ਬਗੈਰ ਤਸਵੀਰ ਬਣ ਕੇ। ਕਲਾਕਾਰ ਬੰਦਾ ਯਾਰ, ਕਿੱਥੇ ਰੁਲਿਆ ਫਿਰਦਾ ਤੂੰ? Very good. ਮਾਨਕਾ ਬਾਈ, ਇੱਕ ਅੱਧੀ ਤਰਜ਼ ਤੇਰੀ ਮਰਜ਼ੀ ਦੀ ਹੋ ਜੇ ਤੇ ਨਾਲ ਮੁਖੜਾ ਵੀ ਹੋ ਜੇ ਮਾੜਾ ਮੋਟਾ।
ਲਓ, ਠੀਕ ਹੈ ਜੀ। ਘਰ ਵਿੱਚ ਆ ਗਈ ਵਹੁਟੀ ਰਾਣੀ, ਕਰਿਆ ਕਰ ਕੋਈ ਗੱਲ ਸਿਆਣੀ, ਉਹ ਤੱਕਦਾ ਰਹਿਣਾ ਵਿਰਲਾਂ ਥਾਣੀ, ਤੱਕਦਾ ਰਹਿਣਾ ਵਿਰਲਾਂ ਥਾਣੀ, ਚਿੰਤਾ ਵੜ ਵੜ ਖਾਂਦੀ ਵੇ।
ਸਹੁਰੇ ਨੂੰ ਕਿਹਾ ਗਿਆ।
ਛੇੜ ਛਾੜ ਦੀ, ਛੇੜ ਛਾੜ ਦੀ ਆਦਤ ਬੁੜਿਆ ਹਜੇ ਨਾ ਜਾਂਦੀ ਵੇ, ਛੇੜ ਛਾੜ ਦੀ। ਹੋ ਰਹਿੰਦਾ ਇਸ਼ਕ ਹਮੇਸ਼ਾ ਤਾਜ਼ਾ, ਕਰਕੇ ਕੋਈ ਬਹਾਨਾ ਆ ਜਾ, ਬੁੜੀਏ ਠੰਡ ਕਾਲਜੇ ਪਾ ਜਾ। ਹੋ ਬੁੜੀਏ ਠੰਡ ਕਾਲਜੇ ਪਾ ਜਾ, ਵੇਖ ਕੇ ਸੜਦੀ ਰਹਿੰਦੀ ਕਿਉਂ, ਭੋਰ ਲੈਣ ਦੇ, ਭੋਰ ਲੈਣ ਦੇ ਠਰਕ ਵੇਖ ਕੇ ਲੜਦੀ ਰਹਿੰਦੀ ਕਿਉਂ, ਭੋਰ ਲੈਣ ਦੇ।
ਵੈਰੀ ਗੁੱਡ, ਬਹੁਤ ਸੋਹਣੀ ਮਹਿਫਲ ਜੰਮੀ ਯਾਰ, ਸਵਾਦ ਆ ਗਿਆ।
ਸਾਰੀ ਰਾਤ ਜਾਵੇਂ ਤੂੰ ਖੰਗੀ, ਦਾੜੀ ਫਿਰੇ ਕਲਪਨਾ ਰੰਗੀ, ਇਹ ਤਾਂ ਤੇਰੀ ਨੀ ਗੱਲ ਚੰਗੀ।